ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਇੱਥੋਂ ਹੀ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ?
ਸਭ ਵਧੀਆ ਜੀ।
ਚਲੋ ਵੀਰ ਜੀ, ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੁੰਡ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ। ਮੋਬਾਈਲ ਨੰਬਰ ਹੈਗਾ 9781685435 ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਆ ਗਾਂ ਤਾਜੀ ਸੂਈ ਆ?
ਇਹ ਵੀਰ ਜੀ ਤਾਜੀ ਸੂਈ ਜੇ ਆ, ਮਗਰ ਵੱਛਾ ਜੇ ਵੀਰ ਜੀ।
ਕਿੰਨੇ ਦਿਨਾਂ ਦੀ ਸੂਈ ਆ?
ਉਹਨਾਂ ਨੇ 15 ਦਿਨ ਕਹੇ, ਕੋਈ 20 ਦਿਨ ਮੰਨ ਲਏ।
ਠੀਕ ਹੈ ਜੀ।
15 ਦਿਨਾਂ ਦੇ 20 ਦਿਨ ਮੰਨ ਲਏ। ਠੰਡੀ ਸੀਲ ਜੇ ਵੀਰ ਜੀ, 12 ਕਿਲੋ ਮੌਕੇ ਤੇ ਦੁੱਧ ਹਾਜ਼ਰ ਆ, ਤਿਆਰ ਵੀਰ ਜੀ।
15-20 ਦਿਨਾਂ ਦੀ ਸੂਈ ਆ, ਤਿਆਰ ਜਿਹੜਾ।
ਐ ਚਾਰੇ ਥਣ ਭੂਰ ਛਟਾ, ਕੋਈ ਵਾਧ ਘਾਟ ਨਹੀਂ ਜੇ।
ਇਧਰੋਂ ਵਿਖਾ ਦਿਓ
ਪਾਈਪ ਲਾਈਨ ਖਾਓ ਵੀਰ ਜੀ, ਫਿਰ ਲੱਗੀਆਂ ਨਾੜਾਂ ਨੂੜਾਂ ਚੱਡੇ ਦੇ ਬੜੀਆਂ ਜੀ ਵੀਰ ਜੀ। ਵੇਖੋ ਐ ਠੰਡੀ ਸੀਲ ਵੀਰ ਜੀ ਪੂਰੀ।
ਠੀਕ ਹੈ।
ਚਵਾ ਚੂ ਵੀਰ ਜੀ ਵਿਖਾਉਣੇ ਕੋਲ, ਬੱਚਾ ਛੱਡ ਵੀਰ ਜੀ
ਬੱਚਾ ਲਾ ਕੇ ਕਹਿੰਦੇ ਚਵਾ ਦਿਖਾ ਦਿੰਦੇ ਇੱਕ ਵਾਰੀ। ਆ ਬੱਚਾ ਛੱਡਤਾ ਜਿਹੜਾ।
ਉਧਰ
ਚਲੋ ਬੰਨੋ ਫਿਰ ਵੀਰ ਜੀ, ਦਿਖਾ ਦਿਓ ਚਵਾ,
ਆ ਬੰਦ ਇੱਧਰ ਚਵਾ
ਦਿਖਾ ਦਿਓ।
ਜੀ, ਚਵਾ
ਹਾਂ, ਦੇਖ ਸਕਦੇ ਅਗਲੇ ਥਣਾਂ ਦਾ ਚਵਾ ਜਿਹੜਾ ਇਹਦਾ।
ਬਾਰੀ ਆ ਮੇਰੇ ਨਾਲ।
ਠੀਕ ਹੈ ਜੀ। ਤੇ ਆ ਮਗਰਲੇ ਥਣਾਂ ਦਾ ਚਵਾ ਵੀ ਦੇਖ ਸਕਦੇ। ਚਲੋ ਖੋਲੋ ਫਿਰ ਵੀਰ ਜੀ,
ਐ ਵੀਰ ਜੀ, ਕੋਈ ਭੂਰ ਛੱਟਾ ਤੱਕ ਨਹੀਂਗਾ,
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਕੋਈ ਭੂਰ ਛੱਟਾ ਨਹੀਂ ਜੇ ਵੀਰ ਜੀ।
ਦੁੱਧ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ 12 ਲੀਟਰ ਹੈਗਾ।
12 ਲੀਟਰ ਵਿੱਚ ਦੁੱਧ ਆ, ਪਾਣੀ ਦੇ ਏਰੀਏ ਚ ਆਈ ਆ।
ਕੋਈ ਚੋ ਕੇ ਖੜੇ ਆਪਣੀ
ਅੱਛਾ,
ਕੋਈ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਫਿਰ ਖੜੇ ਵੀਰ ਜੀ।
ਠੀਕ ਹੈ।
ਹਾਂਜੀ, ਪਾਣੀ ਦੇ ਇਲਾਕੇ ਚ ਆਈ ਵੀਰ ਜੀ।
ਰਮਦਾਸ ਵੱਲੋਂ ਲਿਆਂਦੀ, ਪਾਣੀ ਦੇ ਇਲਾਕੇ ਚੋਂ ਆਈ ਆ, ਸੇਵਾ ਸੂਆ ਹੋਣ ਵਾਲੀ।
ਦੁੱਧ ਵੱਡੀ ਵੈੜ ਹੈ, ਦੁੱਧ 14-15 ਕਿਲੋ ਕਰ ਜੂਗੀ।
ਪਾਣੀ ਵਾਲੀ ਜਗ੍ਹਾ ਤੋਂ ਆਈ ਹੈ ਜਿਹੜੀ ਕਹਿੰਦੇ।
ਉਹਦਾ ਖਰਾਬ ਕੱਲ ਪਾਇਆ ਡੀਜ਼ਲ
ਸਿੱਧੀ ਜ਼ਿਆਦਾ ਝੱਬੂ ਜੀ ਪਾਇਆ ਉਹਨੇ, ਨੱਥ ਪਈ ਆ ਨਾਲੇ, ਨੱਥ ਦਾ ਕਰਕੇ ਤਾਂ।
ਉੱਪਰ ਕਰਕੇ ਅੱਗੇ ਨਾ ਲਾਉਣ ਡੈ ਪਈ ਕੱਲ ਲਾਉਂਦੀ ਨਹੀਂ ਤੇ।
ਹਾਂਜੀ, ਨੱਥ ਪਾਈ ਆ ਵੀਰ ਜੀ, ਨੱਥ ਥੋੜਾ ਝੱਬੂ ਪਾਤਾ, ਉਹਦੇ ਕਰਕੇ ਕਰਦੀ ਥੋੜਾ ਜਿਹਾ।
ਠੀਕ ਹੈ।
ਐ ਵੀਰ ਜੀ ਚਵਾ ਪਸਮਾ ਦੀ ਓਕੇ ਵੀਰ ਜੀ, ਭੂਰ ਛਟਾ ਕੋਈ ਨੀ। ਦੋ ਡੰਗ ਕੋਈ ਆਣ ਕੇ ਆਪਣੀ ਤਸੱਲੀ ਕਰੇ,
ਉਹ ਇੱਥੇ ਨਹੀਂ ਫੜ
ਹਾਂਜੀ।
ਫਿਰ ਵੀਰ ਜੀ ਖੜੇ।
ਤੇ ਮੁੱਲ ਫਿਰ ਇਹਦਾ
ਚੰਗਾ ਡਿਆ ਈ।
ਮੁੱਲ ਵੀਰ ਜੀ ਬਿਲਕੁਲ ਜਾਇਜ਼, ਬੱਚੇ ਤੋਂ ਮੁੱਲ ਦੇ ਦਈਏ 35,000 ਦੀ ਵੀਰ ਜੀ।
ਕਰ ਦੋ ਕੋਈ ਮਾਨਤਾ ਨਾ।
ਜੀ। ਦੁੱਧ ਬੜਾ ਜੇ, ਉਹਨੇ ਦਾ ਦੁੱਧ ਦਾ ਨਹੀਂ ਮੁੱਲ, 2 ਮਹੀਨੇ ਚੋ ਕੇ ਫੇਰ ਗਾਂ ਫਰੀ ਆ।
ਹਾਂਜੀ, ਠੀਕ ਆ।
2 ਮਹੀਨੇ ਮੁੱਲ ਪੂਰਾ ਕਰ ਦੇਣਾ ਜਿੰਨਾ ਅੱਜ ਰੇਟ ਨਿਕਾਲਿਆ ਅਸੀਂ ਪਾ ਦੇਣਾ ਵਾ।
ਅੱਛਾ,
32,000 ਦੀ ਦੇ ਦਈਏ ਫਿਰ, 1000 ਛੋੜ 29,000 ਦੀ ਵੀਰ ਜੀ, ਮਿਲਣੀ ਕਿਤੇ ਅੱਜ।
ਪੂਰੇ 30,000 ਦੀ ਦੇ ਦਈਏ। ਅੱਛਾ, 29,000 ਦੀ। ਤੇ ਦੁੱਧ 12 ਲੀਟਰ ਘਰੋਂ ਚਵਾ ਕੇ ਤੇ।
ਦੁੱਧ ਵੀਰ ਜੀ 12 ਕਿਲੋ, 11 ਕਿਲੋਆਂ ਦੀ ਗਰੰਟੀ, ਕੋਈ 2 ਡੰਗ 3 ਡੰਗ ਇੱਥੋਂ ਚੋ ਕੇ ਫੇਰ ਖੜੇ ਤਸੱਲੀ ਕਰਕੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ ਵੀਰ ਜੀ ਗੱਲਾਂ ਵਾਲਾ ਵਾ, ਆਪਣੀ ਇੱਥੇ ਆਵੇ ਲੀਟਰ ਲੈ ਆਵੇ, ਭਾਵੇਂ ਕੰਡਾ ਨਾਲ ਲੈਵੇ, ਚੋ ਕੇ ਖੜੇ।
ਅੱਛਾ, ਠੀਕ ਹੈ ਜੀ,
ਹਾਂਜੀ, ਦੁੱਧ 14-15 ਕਿਲੋ ਕਰੂਗੀ ਸੇਵਾ, ਤੂੜੀ ਪੈਣ ਡਈ ਹੈ ਗਾੜੀ, ਆਪਾਂ ਇਹੋ ਜਿਹੀ ਗੱਲ ਵੀਰ ਜੀ ਕਰਦੇ।
ਠੀਕ ਹੈ ਜੀ।
ਹਰਿਆ ਸਾਡੇ ਕੋਲ ਨਹੀਂ ਜੇ।
ਆ ਤੂੜੀ ਜਿਹੜੀ ਨਿਰੀ ਪੈਂਦੀ ਹੈ ਗਾੜੀ।
ਹਾਂਜੀ,
ਤੇ ਆਹ ਜਿਹੜੀ ਗਾਂ ਦਾ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ 5 ਕਿਲੋ ਦੁੱਧ ਜੇ, ਬਹਿਣੀ ਤੋਂ ਪਰਲੇ ਥਾਂ ਦੀ ਤਿੱਲੜ ਜੇ, ਦੱਸ ਕੇ ਦੇਣੀ ਆ ਵੀਰ ਜੀ।
ਅੱਛਾ ਅੱਛਾ,
ਸੂਆ ਇਹਦਾ ਦੂਜਾ ਤੀਜਾ ਕੋ ਲਾ ਲੇ, ਤੇ ਇਹਦੇ ਕੋਲ ਵੀਰ ਜੀ ਇਹਦਾ ਦੂਜਾ ਤੀਜਾ ਕੋ ਸੂਆ ਲਾ ਲੇ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਇੱਧਰਲੇ ਸਾਰੇ ਏਰੀਏ ਜਿਹੜੇ ਪਾਣੀ ਦੀ ਮਾਰ ਵਾਲੇ ਏਰੀਏ ਆ, ਇੱਧਰਲੇ ਪਸ਼ੂ ਇੱਕ ਵਾਰੀ ਟੁੱਟ ਗਏ ਆ ਦੁੱਧੋਂ ਸਾਰੇ।
ਹਾਂਜੀ ਹਾਂਜੀ, ਇਹ ਵੀਰ ਜੀ ਉਹਨੇ 1-2 ਦਿਨ ਪੂਰੀ ਇਹਨਾਂ ਦੀ ਸੇਵਾ ਹੋਊਗੀ ਨਾ ਇੱਕ ਰਾਂ, ਫੇਰ ਵੀਰ ਜੀ ਦੁੱਧ ਤੇ ਗਾਵਾਂ ਚੜ੍ਹਨੀਆਂ, ਸਰੀਰ ਸੂਰ ਫੇਰ ਹੀ ਕੱਜੇ ਜਾਣੇ ਇਹਨਾਂ ਦੇ।
ਹਾਂਜੀ
ਤੁਹਾਨੂੰ ਪਤਾ ਕਿ ਨਾ ਇਹਦੇ ਡੰਗਰ ਆ ਸੇਵਾ ਦਾ, ਇਹਨਾਂ ਜਿੰਨਾ ਪਾਵਾਂਗੇ ਤੇ ਫੇਰ ਹੀ ਦੇਣਾ ਇਹਨਾਂ ਨੇ।
ਹਾਂਜੀ,
ਇਹ ਧਾਰਾਂ ਮਰਵਾ ਦੀ ਆ ਪਿੱਛੇ ਦੀਆਂ। ਐ ਵੀਰ ਜੀ ਠੰਡੀ ਸੀਲ, ਕੋਈ ਗੱਲ ਹੀ ਨਹੀਂ। ਲਿਆ ਲਿਆ ਓਏ ਲਓ ਜੀ,
ਠੀਕ ਹੈ ਜੀ,
ਵਾਹ ਵੇਖੋ ਵੀਰ ਜੀ ਲੱਗਾ, ਆਹ ਵੇਖੋ ਚੰਗੇ ਐ ਵੀਰ ਜੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਹੈ।
ਠੀਕ ਹੈ। ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਇਹ ਵੀਰ ਜੀ ਬਿਲਕੁਲ ਜਾਇਜ਼ ਦੇ ਦਈਏ, ਦੇ ਦਈਏ 12,000 ਦੀ ਵੀਰ ਜੀ, ਨਿੱਕਾ ਜਿਹਾ ਰੇਟ ਆ ਕੋਈ, ਚਲੋ ਦੁੱਧ ਵੀ ਘਰੇ ਚੋਊਗਾ, ਯਾਦ ਕਰੂਗਾ ਨਾ।
ਕਿੰਨੇ ਦੀ? 10,000 ਦੀ ਦੇ ਦਈਏ।
ਦੇ ਦਾਂਗੇ ਵੀਰ ਜੀ 9,000 ਦੀ
ਆ
ਅੱਛਾ, 9,000 ਦੀ।
ਦੇ ਦਾਂਗੇ।
ਵੇਖੋ ਸਫਾਈ ਸਫੂਈ ਵੇਖੋ।
ਸਫਾਈ ਸਫੂਈ ਬੜੀ ਵੀਰ ਜੀ,
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ।
ਤਸੱਲੀ ਕਰਕੇ ਵੀਰ ਜੀ ਆਪਣੀ ਪਹਿਲਾਂ 2 ਡੰਗ ਚੋ ਚਵਾ ਕੇ ਫਿਰ ਵੀਰ ਜੀ ਆਪਣਾ ਨਾਲੇ ਦਿਖਾਣ।
ਹਾਂਜੀ ਹਾਂਜੀ, ਆਪਣੀ ਸਮਝਣਾ।
ਹਾਂਜੀ, ਕਿਉਂਕਿ ਵੀਰ ਜੀ ਅਸੀਂ ਵੀ ਪੈਸੇ ਲਾ ਕੇ ਲਿਆਂਦੀਆਂ ਨੇ, ਸਾਰੀ ਨਰਖ ਪਰਖ ਕਰਕੇ ਤੇ ਫਿਰ ਡੰਗਰ ਲਿਆਈਦਾ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਮਹਾਰਾਜ ਨੇ ਸਾਰਿਆਂ ਨੂੰ ਅੱਖਾਂ ਦਿੱਤੀਆਂ ਨੇ, ਆਪਾਂ ਆਪਣੀ ਅੱਖਾਂ ਨਾਲ ਵੇਖ ਕੇ ਲਿਆਂਦੀ, ਸਾਰੇ ਵੀਰ ਆਪਣੀ ਅੱਖਾਂ ਨਾਲ ਵੇਖ ਕੇ ਖੜਨ।
ਹਾਂਜੀ ਹਾਂਜੀ,
ਆਪਣੇ ਰੁਪਈਏ ਵੀ ਜੀ ਪੈਸੇ ਕਿਹੜਾ ਸੌਖਾ ਬਣਦਾ, ਇਹ ਕਿਹੜੇ ਰੁੱਖਾਂ ਲੱਗੇ ਤੋੜ ਲਿਆਉਣੇ।
ਠੀਕ ਹੈ ਜੀ। ਬਾਕੀ ਚਲੋ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖੋ ਪਸ਼ੂ ਜੀ।
ਹਾਂਜੀ, ਆਪਣੀ ਵੀਰ ਜੀ ਤਸੱਲੀ ਕਰਕੇ ਤੇ ਫਿਰ ਖੜਨ।